ਕਿ ਇਹ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਈ ਵਾਪਸੀ ਆਏ ਉਹਨਾਂ ਨੂੰ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ਼ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਟੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਸੁਖਜਿੰਦਰ ਸਿੰਘ ਨਾ ਇਹ ਮੇਰਾ। ਹੋਈ ਦੀ ਕੀ ਇਹ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ। ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਲ ਸਾਫ਼ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫੇਰ ਪੁਲਸ ਕਟਿਸਟਰੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਆਣੇਗਾ ਸਕੂਲ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਵੀ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਟਰ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਕੀ ਕਰਨਾ ਹੈ ਸਰ ਮੈਂ ਇੱਕ ਸਕੂਲ ਛੱਡ ਕੇ ਇਹਨੂੰ ਆਇਆ ਔਰ ਸਕੂਲੋਂ ਇਹ ਭੱਜ ਗਿਆ ਸੀ ਜਿੰਨੇ ਵੇ ਛੱਡ ਕੇ ਸਰ ਮੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਕਿਹਦੇ ਕੋਲ ਕੀਤਾ ਜੋਤੀ ਮੈਡਮ ਨੇ ਇਹ ਤੋਂ ਕਾਹਨੇਲ ਚੌਂਕ ਤੋਂ ਮਿਲਿਆ ਜੀ ਤੁਹਾਨੂੰ ਸੂਚਨਾ ਇਹਨਾਂ ਦੇ ਨਾਨੀ ਨੇ ਦਿੱਤੀ ਰ ਉਹ ਆਈ ਜੀ ਇਹ ਉਹ ਵਾਲਾ ਨਹੀਂ ਕਿਹੜਾ ਜੋ

ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਲ ਸਾਫ ਕਰਨ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਠਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਸਕੜੀ ਸਟਡੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆਂ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਆਣੇਗਾ ਸਕੂਲ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪੀਟਰ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਦਰ ਕੀ ਕਰਦਾ ਹੋਇਆ ਸਰ ਨਾਈਕ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਇਹ ਭੱਜ ਗਿਆ ਸੀ ਮੇਰੇ ਛੱਡ ਕੇ ਆਏ 9:00 ਵਜੇ ਦੇ ਕਰੀਬ ਜੋਤੀ ਮੈਡਮ ਨੇ ਇਹ ਤੁਹਾਨੂੰ ਕਹਿੰਿਆ ਇਹ ਤੁਹਾਨੂੰ ਕਹਨੇ ਆਲ ਚੋਂ ਮਿਲਿਆ ਜੀ ਤੁਹਾਨੂੰ ਸੂਚਨਾ ਇਹ ਨਾਨੀ ਨੇ ਦਿੱਤੀ ਉਹ ਆਈ ਜੀ ਇਹ ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖੋ ਨਾ ਦਾ ਹਾਂ ਜੀ ਉਹ 1017 ਲਾ ਪ੍ਰੋਵਾਈਡਰ ਆਣੇ ਆਇਓ ਕੀ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫੇਰ ਬਚਾ ਪਰ ਆ ਬਗਨਾ